ਸੱਤੇ ਤੇ ਪਿੰਦੀ ਅਤੇ ਹੋਰ ਜਿਹੜੇ ਕਿ ਅਕਾਲੀ ਆਗੂ ਸੀ, ਉਹਨਾਂ ਦੀਆਂ ਘਰਾਂ ਦੇ ਵਿੱਚ, ਮਜੀਠੀਏ ਦੇ ਘਰ ਦੇ ਵਿੱਚ ਮਹਿਫਲਾਂ ਲੱਗਦੀਆਂ ਸੀ। ਸ਼ਾਮਾਂ ਨੂੰ ਜਿਹੜੇ ਦੌਰ ਸੀ, ਤੁਹਾਨੂੰ ਪਤਾ ਹੀ ਆ ਕਿ ਕਿਹੜੇ ਕਿਹੜੇ ਚੱਲਦੇ ਸੀ। ਤੇ ਇੱਕ ਭਗਵੰਤ ਮਾਨ ਕਹਿੰਦਾ ਮੇਰੇ ਭਮੱਕੜ ਆ। ਹੁਣ ਪਤਾ ਨਹੀਂ ਭਾਈ ਕਿਹੜੇ ਭਮੱਕੜ ਤੰਗ ਕਰਦੇ ਅੰਦਰ ਆ। ਆਮ ਆਦਮੀ ਪਾਰਟੀ ਦੇ ਭਮੱਕੜ ਵੀ ਆ ਤੇ ਦੂਜੇ ਜਿਹੜਾ ਕੁਦਰਤ ਵੱਲੋਂ ਉੜਦੇ ਫਿਰਦੇ ਹੁੰਦੇ ਰਾਤ ਨੂੰ, ਉਹ ਭਮੱਕੜ ਵੀ ਆ। ਇੱਕ ਹੋਰ ਗੱਲ ਆ, ਕਹਿੰਦਾ ਮੈਨੂੰ ਚੂਹੇ ਤੰਗ ਕਰਦੇ ਅੰਦਰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਖਬਰ ਨਸ਼ਰ ਕਰਦੇ ਹਾਂ ਆਪਾਂ ਅੱਜ ਬਿਕਰਮ ਮਜੀਠੀਆ ਬਾਰੇ ਤੇ ਤੁਹਾਨੂੰ ਕੱਲੀ ਕੱਲੀ ਦੱਸਦੇ ਹਾਂ। ਬੜੀ ਖਬਰ ਸੁਣਨ ਵਾਲੀ ਆ ਧਿਆਨ ਦੇ ਨਾਲ ਕਿ ਬਿਕਰਮਜੀਤ ਮਜੀਠੀਆ ਦੀ ਜਿਹੜੀ ਜੇਲ੍ਹ ਯਾਤਰਾ ਗੀ, ਉਹ ਲੰਬੀ ਹੁੰਦੀ ਜਾ ਰਹੀ ਆ। ਤੇ ਉਸ ਤੋਂ ਪਹਿਲਾਂ ਇੱਕ ਥੋੜ੍ਹੀ ਜਿਹੀ ਝਾਤ ਮਾਰ ਲਈਏ। ਉਹ ਝਾਤ ਕਾਹਦੇ ਉੱਤੇ ਆ? ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਅਸਾਮ ਦੇ ਵਿੱਚ, ਉਹਨਾਂ ਨੂੰ ਕਰੀਬ 3 ਸਾਲ ਤੋਂ ਉੱਪਰ ਦਾ ਸਮਾਂ ਹੋ ਚੱਲਿਆ। ਤੇ ਇਹੀ ਮਜੀਠੀਆ ਮਜ਼ਾਕ ਉਡਾਉਂਦਾ ਸੀ, ਕਹਿੰਦਾ ਅਜੇ ਤਾਂ ਕੁਝ ਵੀ ਨਹੀਂ ਹੋਇਆ, 3 ਸਾਲ ਹੋ ਗਏ, ਚੀਕਾਂ ਨਿਕਲ ਗਈਆਂ, ਕਿ ਜਿਹੜੇ ਇੰਨੇ ਟਾਈਮ ਤੋਂ ਬੰਦੀ ਸਿੰਘ ਬੈਠੇ ਆ, ਉਹਨਾਂ ਨੇ ਤਾਂ ਕਦੇ ਚੀਕਾਂ ਨਹੀਂ ਮਾਰੀਆਂ। ਤੇ ਜਿਹੜੇ ਪੂਰਾ ਮਜ਼ਾਕ ਉਡਾਇਆ ਜੀਜੇ ਸਾਲੇ ਨੇ, ਵਿਰਸਾ ਸਿੰਘ ਵਲਟੋਹੇ ਨੇ ਤੇ ਹਰਸਿਮਰਤ ਕੌਰ ਬਾਦਲ ਨੇ। ਕਹਿੰਦੇ ਹੁੰਦੇ ਆ ਨਾ, ਜਦੋਂ ਆਪਣੇ ਘਰ ਲੱਗਦੀ ਆ ਅੱਗ, ਉਦੋਂ ਸੇਕ ਪਤਾ ਹੁੰਦਾ ਕਿ ਸੇਕ ਕੀ ਆ। ਦੂਸਰੇ ਦੇ ਘਰ ਲੱਗੀ ਹੋਈ ਅੱਗ ਆ, ਬਸੰਤ ਲੱਗਦੀ ਆ। ਤੇ ਜਦੋਂ ਆਪਣੇ ਉਹੀ ਅੱਗ ਆਪਣੇ ਘਰਾਂ ਵਿੱਚ ਪੈਂਦੀ ਆ, ਤਾਂ ਫੇਰ ਉਦੋਂ ਚੀਕਾਂ ਪੈਂਦੀਆਂ ਨੇ। ਫੇਰ ਬੰਦਾ ਬਾਂਕੇ ਦਿਹਾੜੇ, ਹਾਏ ਦਿਹਾੜੇ, ਫਿਰ ਚੀਕਾਂ ਕਿਵੇਂ ਮਾਰਦਾ, ਉਹ ਤੁਹਾਨੂੰ ਦੱਸਦੇ ਆ ਕਿ ਚੀਕਾਂ ਹੁਣ ਮਜੀਠੀਏ ਦੇ ਕਿਵੇਂ ਪੈ ਰਹੀਆਂ ਨੇ। ਗੱਲ ਕਰਦੇ ਆ ਮਜੀਠੀਏ ਦੀ ਆਪਾਂ। ਕਰੀਬ ਇਸ ਤੋਂ ਪਹਿਲਾਂ ਜਿਹੜਾ ਮਜੀਠੀਆ 11 ਵਾਰੀ ਜ਼ਮਾਨਤ ਮੰਗ ਚੁੱਕੇ ਆ, ਉਹਨਾਂ ਦੇ ਵਕੀਲ ਆ। ਕਿਹਾ ਜਾ ਰਿਹਾ ਕਿ ਇਹ ਤਾਂ ਬਦਲਾਖੋਰੀ ਦੀ ਭਾਵਨਾ ਜੀ, ਇਹ ਤਾਂ ਜੀ ਭਗਵੰਤ ਮਾਨ ਧੱਕਾ ਕਰ ਰਿਹਾ, ਇਸ ਤਰ੍ਹਾਂ ਕਰ ਰਿਹਾ। ਹੁਣ ਧੱਕਾ ਕਰ ਰਿਹਾ ਤੁਹਾਡੇ ਲਈ। ਜਦੋਂ ਭਗਵੰਤ ਮਾਨ ਤੁਹਾਡੇ ਉੱਤੇ ਕੋਈ ਐਕਸ਼ਨ ਲੈਂਦਾ ਤੇ ਉਦੋਂ ਧੱਕਾ ਹੁੰਦਾ, ਜਦੋਂ ਦੂਜਿਆਂ ਵਾਸਤੇ ਜਦੋਂ ਉਹ ਜੇਲ੍ਹਾਂ ਵਿੱਚ ਲੱਗਦੇ ਆ ਤੇ ਉਦੋਂ ਤੁਸੀਂ ਭੰਗੜੇ ਪਾਉਂਦੇ ਹੋ, ਉਦੋਂ ਤੁਸੀਂ ਖੁਸ਼ੀ ਮਨਾਉਂਦੇ ਹੋ, ਉਦੋਂ ਤੁਸੀਂ ਪਾਰਟੀਆਂ ਕਰਦੇ ਹੋ ਕਿ ਚੰਗਾ ਹੋਇਆ, ਇਸ ਤਰ੍ਹਾਂ ਹੋਣਾ ਸੀ ਉਹਦੇ ਨਾਲ, ਕਿਉਂਕਿ ਤੁਹਾਨੂੰ ਕੁਰਸੀ ਦੀ ਭੁੱਖ ਆ, ਕੁਰਸੀ ਦੀ ਲਾਲਚ ਆ ਕਿ ਸਿਰਫ ਆ ਕਿ ਕੁਰਸੀ ਸਾਡੇ ਕੋਲ ਦੁਬਾਰੇ ਕਿਵੇਂ ਆਊਗਾ। ਇੱਕ ਉਹ ਰਾਮੂਵਾਲੀਆ ਦੀ ਮੈਂ ਵੀਡੀਓ ਸੁਣ ਰਿਹਾ ਸੀ ਰਾਤ, ਉਹ ਦੁਬਾਰੇ ਫੇਰ ਪਹਿਲਾਂ ਵਾਲੀਆਂ ਕਈ ਗੱਲਾਂ ਕਹੀਆਂ ਨੇ। ਉਹ ਕਹਿੰਦਾ ਖੁਸਰਿਆਂ ਦੇ ਘਰ ਤਾਂ ਕਹਿੰਦਾ ਨਿੰਮ ਵਸ ਸਕਦਾ ਗਾ, ਪਰ ਕਹਿੰਦਾ ਬਾਦਲ ਕਹਿੰਦੇ ਜਿਹੜੀ ਕੁਰਸੀ ਆ ਉਹ ਇਹਨਾਂ ਨੂੰ ਨਸੀਬ ਨਹੀਂ ਹੋਵੇਗੀ। ਹੁਣ ਮਜੀਠੀਏ ਬਾਰੇ ਹੁਣ ਤੁਹਾਨੂੰ ਧਿਆਨ ਦੇ ਨਾਲ ਸੁਣਨਾ, ਬੜੀ ਖਬਰ ਆ, ਨੂੰ ਅੱਗੇ ਜਿਹੜਾ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਵਿਜੀਲੈਂਸ ਵੱਲੋਂ ਦੱਸਿਆ ਜਾ ਰਿਹਾ ਕਿ ਜਿਸ ਦੀ ਆਮਦਨ 130 ਕਰੋੜ ਦੀ ਜਿਹੜੀ ਸੈੱਲ ਕੰਪਨੀਆਂ ਦੇ ਵਿੱਚ ਲਾਈ ਸੀ ਬਿਕਰਮ ਮਜੀਠੀਆ ਵੱਲੋਂ, ਉਹ ਕਿੱਥੇ ਕਿੱਥੇ ਆ? ਹਿਮਾਚਲ ਆ, ਸ਼ਿਮਲਾ ਗਾ, ਦਿੱਲੀ ਆ, ਯੂਪੀ ਆ, ਗੋਰਖਪੁਰਾ ਤੇ ਜਿਹੜਾ ਹੋਰ ਅਨੇਕਾਂ ਥਾਵਾਂ ਤੇ, ਪੰਜਾਬ ਦੇ ਕਈ ਥਾਵਾਂ ਤੇ। ਇਹਦੇ ਵਿੱਚ ਤਲਬੀਰ ਗਿੱਲ ਆ, ਬਿੱਟੂ ਔਲਖ ਆ, ਸਾਬਕਾ ਡੀਜੀਪੀ ਆ, ਨਿਰੰਜਨ ਸਿੰਘ ਆ, ਏਡੀਜੀਪੀ ਦੇ ਡਾਇਰੈਕਟਰ ਰਹੇ ਨੇ। ਉਹਨਾਂ ਨੇ ਸਾਰੀ ਇਹ ਜਾਣਕਾਰੀ ਦੱਸੀ ਆ ਕਿ ਜਿਹੜਾ ਇਹ ਮਜੀਠੀਆ ਵੱਲੋਂ ਜਿਹੜਾ ਆ ਕੁਝ ਕੀਤਾ ਜਾ ਰਿਹਾ ਸੀ, ਇੰਨੀ ਜਿਹੜੀ ਆਮਦਨ ਜਾਇਦਾਦ ਕਿਵੇਂ ਇਹਨੇ ਲੁੱਟ ਖਸੁੱਟ ਦੇ ਨਾਲ ਕਿੱਥੋਂ ਬਣਾਈ ਹੈ, ਕਿੱਥੋਂ ਰੁਪਈਆ ਆਇਆ। ਨਾਲ ਕਹਿੰਦੇ ਇਸ ਦੇ ਦੋਸਤ ਸੀ ਜਿਹੜੇ ਇਹਨੇ ਆਪਣੇ ਪੱਗ ਵੱਟ ਭਰਾ ਮੰਨੇ ਹੋਏ ਸੀ, ਸੱਤਾ ਤੇ ਭਿੰਦੀ, ਜਿਹੜਾ ਇੱਕ ਸੱਤਾ ਤੇ ਪਿੰਦੀ ਆ ਜਿਹੜਾ, ਉਹਨਾਂ ਨੂੰ ਇੱਥੋਂ ਤੱਕ ਕਿ ਉਹਨਾਂ ਨੂੰ ਸਰਕਾਰੀ ਸਿਕਿਉਰਟੀਆਂ ਵੀ ਦਿੱਤੀਆਂ ਸੀ ਸਰਕਾਰੀ ਖਜ਼ਾਨੇ ਦੇ ਵਿੱਚੋਂ, ਤੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਹੈਲੀਕਾਪਟਰ ਵੀ ਜਿਹੜਾ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲਿਜਾਂਦੇ ਸੀ ਤੇ ਐਸ਼ ਕਰਦੇ ਸੀ। ਤੇ ਅੱਜ ਜਿਹੜਾ ਸੱਤੀ ਹੈ ਤੇ ਭਿੰਦੀ ਆ ਉਹ ਪਤਾ ਨਹੀਂ ਕਿੱਥੇ ਆ। ਤੇ ਕਹਿੰਦੇ ਜਦੋਂ ਬਿਕਰਮ ਮਜੀਠੀਆ ਨੂੰ ਜਦੋਂ ਮਿਲਣਾ ਹੁੰਦਾ ਸੀ, ਜਦੋਂ ਇਹਨਾਂ ਦੀ ਸੱਤਾ ਦੇ ਵਿੱਚ ਸਰਕਾਰ ਰਹੀ ਆ, ਤੇ ਉਦੋਂ ਕਹਿੰਦੇ ਸੱਤੇ ਤੋਂ ਬਿਨਾਂ, ਪੁੱਸੇ ਬਿਨਾਂ ਕਹਿੰਦੇ ਚਿੜੀ ਨਹੀਂ ਫਰਕਦੀ ਸੀ। ਸੱਤੇ ਤੋਂ ਬਿਨਾਂ ਜਿਹੜਾ ਉਹ ਦੱਸਦਾ ਸੀ ਵੀ ਹੈਗਾ ਜਾਂ ਨਾ ਹੈਗਾ, ਜਾਂ ਮਿਲਣਾ ਜਾਂ ਕਿਹਨੂੰ ਨਹੀਂ ਮਿਲਣਾ। ਉਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਕਿ ਸੱਤੇ ਤੇ ਪਿੰਦੀ ਅਤੇ ਹੋਰ ਜਿਹੜੇ ਕਿ ਅਕਾਲੀ ਆਗੂ ਸੀ, ਉਹਨਾਂ ਦੀਆਂ ਘਰਾਂ ਦੇ ਵਿੱਚ, ਮਜੀਠੀਏ ਦੇ ਘਰ ਦੇ ਵਿੱਚ ਮਹਿਫਲਾਂ ਲੱਗਦੀਆਂ ਸੀ। ਸ਼ਾਮਾਂ ਨੂੰ ਜਿਹੜੇ ਦੌਰ ਸੀ, ਤੁਹਾਨੂੰ ਪਤਾ ਹੀ ਆ ਕਿ ਕਿਹੜੇ ਕਿਹੜੇ ਚੱਲਦੇ ਸੀ। ਹੁਣ ਇੱਥੋਂ ਤੱਕ ਭਗਵੰਤ ਮਾਨ ਤਾਂ ਕਹਿ ਦਿੱਤਾ ਕਿ ਜੇਕਰ ਇਹ ਆਮਦਨ ਤੋਂ ਵੱਧ ਜਿਹੜੇ ਸਰੋਤ ਨੇ ਉਹਦੇ ਵਿੱਚੋਂ ਕਿਵੇਂ ਨਾ ਕਿਵੇਂ ਇਹ ਜ਼ਮਾਨਤ ਵੀ ਲੈ ਲੈਂਦਾ, ਤਾਂ ਕਹਿੰਦਾ ਸਾਡੇ ਕੋਲ ਇੱਕ ਟੋਕਰਾ ਸਬੂਤਾਂ ਦਾ ਇਕੱਠਾ ਕਰ ਲਿਆ। ਕਹਿੰਦਾ ਉਹ ਟੋਕਰਾ ਅਸੀਂ ਅਦਾਲਤ ਦੇ ਵਿੱਚ ਦੇ ਦੇਵਾਂਗੇ, ਕਿ ਅਦਾਲਤ ਨੂੰ ਕਹਿ ਦੇਵਾਂਗੇ ਭਾਈ ਆਹ ਚੱਕੋ ਟੋਕਰਾ, ਫਰੋਲੋ ਇਹਦੇ ਵਿੱਚ ਕੀ ਕੁਝ ਆ। ਜਾਣੀ ਕਿ ਮਜੀਠੀਏ ਨੂੰ ਨਾਲ ਦੀ ਨਾਲ ਗ੍ਰਿਫਤਾਰ ਕੀਤਾ ਜਾਊਗਾ। ਜੇਲ੍ਹ ਤੋਂ ਲੰਘਣ ਤੋਂ ਪਹਿਲਾਂ ਹੀ ਜਿਹੜਾ FIR ਜਿਹੜਾ ਕੱਟ ਦਿੱਤੀ ਗਈ ਆ। ਤੇ ਹੁਣ ਇੱਥੋਂ ਇਹ ਵੀ ਦੱਸਿਆ ਜਾ ਰਿਹਾ ਕਿ ਮਜੀਠੀਏ ਨੂੰ 20 ਸਾਲ ਦੀ ਸਜ਼ਾ ਹੋ ਸਕਦੀ ਹੈ ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ, ਡਰੱਗ ਦੇ ਕੇਸ ਵਿੱਚ ਤੇ ਜਿਹੜਾ ਆਮਦਨ ਤੋਂ ਵੱਧ ਆ ਜਾਇਦਾਦ ਦਾ ਜਿਹੜਾ 540 ਕਰੋੜ ਦੀ ਜਿਹੜੀ ਜਾਇਦਾਦ ਬਣਾਈ ਆ।
ਤੇ ਰਣਜੀਤ ਸਿੰਘ ਗਿੱਲ ਦੇ ਜਿਹੜਾ ਘਰ ਵੀ ਉਹ ਵੀ ਛਾਪੇਮਾਰੀ ਕੀਤੀ ਆ। ਵਿਜੀਲੈਂਸ ਆ ਜਿਹੜੀ ਲਗਾਤਾਰ ਸਬੂਤ ਇਕੱਠੇ ਕਰ ਰਹੀ ਆ, ਜਿੱਥੇ ਵੀ ਉਹਨਾਂ ਨੂੰ ਲੱਗਦਾ ਕਿ ਮਾੜਾ ਮੋਟਾ ਸਬੂਤ ਆ ਤੇ ਉਹ ਇਕੱਠੇ ਕਰਨ ਤੇ ਲੱਗੀ ਹੋਈ ਆ। ਤੇ ਮਜੀਠੀਆ ਹੁਣ ਅੰਦਰ ਬੈਠਾ ਕਹਿੰਦੇ ਚੀਕਾਂ ਮਾਰਦਾ, ਕਹਿੰਦਾ ਮੈਨੂੰ ਭਮੱਕੜ ਤੰਗ ਕਰਦੇ ਆ। ਹੁਣ ਭਮੱਕੜ ਤਾਂ ਭਾਈ ਦੋ ਤਰ੍ਹਾਂ ਦੇ ਆ, ਇੱਕ ਤਾਂ ਆਮ ਭਮੱਕੜ ਹੁੰਦੇ ਆ ਕੁਦਰਤ ਵੱਲੋਂ ਬਣਾਏ, ਵੈਸੇ ਤਾਂ ਦੋਨੇ ਕੁਦਰਤ ਵੱਲੋਂ ਬਣਾਏ ਆ। ਤੇ ਇੱਕ ਭਗਵੰਤ ਮਾਨ ਕਹਿੰਦਾ ਮੇਰੇ ਭਮੱਕੜ ਆ। ਹੁਣ ਪਤਾ ਨਹੀਂ ਭਾਈ ਕਿਹੜੇ ਭਮੱਕੜ ਤੰਗ ਕਰਦੇ ਅੰਦਰ ਆ। ਆਮ ਆਦਮੀ ਪਾਰਟੀ ਦੇ ਭਮੱਕੜ ਵੀ ਆ ਤੇ ਦੂਜੇ ਜਿਹੜਾ ਕੁਦਰਤ ਵੱਲੋਂ ਉੱਡਦੇ ਫਿਰਦੇ ਹੁੰਦੇ ਰਾਤ ਨੂੰ, ਉਹ ਭਮੱਕੜ ਵੀ ਆ। ਇੱਕ ਹੋਰ ਗੱਲ ਆ, ਕਹਿੰਦਾ ਮੈਨੂੰ ਚੂਹੇ ਤੰਗ ਕਰਦੇ ਅੰਦਰ, ਵੀ ਜੇਲ੍ਹ ਦੇ ਵਿੱਚ ਚੂਹੇ ਕਿੱਥੋਂ ਆ ਗਏ? ਕਹਿੰਦਾ ਅੰਦਰ ਚੂਹੇ ਤੰਗ ਕਰਦੇ ਆ, ਕਹਿੰਦਾ ਦੰਦੀ ਵੱਢ ਕੇ ਕਹਿੰਦਾ ਮੇਰੀ ਪਤਾ ਨੀ ਲੱਤ ਤੇ, ਕਹਿੰਦਾ ਸੀ ਪਤਾ ਨੀ ਕਿੱਥੇ। ਲੈ ਦੱਸੋ, ਇਹ ਹਾਸੋਹੀਣੀਆਂ ਗੱਲਾਂ ਨੇ, ਸੱਚ ਨੇ ਇਹ। ਹੁਣ ਲੈ ਲੋਕ ਕਹਿ ਦੇਣਗੇ ਪਤਾ ਨਹੀਂ ਆਪਦੇ ਕੋਲੋਂ ਬਣਾਈ ਜਾਂਦਾ, ਇਹ ਸੱਚੀ ਗੱਲ ਆ ਇਹ। ਕਹਿੰਦਾ ਮੈਨੂੰ ਚੂਹੇ ਤੰਗ ਕਰਦੇ ਆ, ਕਹਿੰਦਾ ਕਿਤੇ ਸਿਰਹਾਣਾ ਮੰਗਦਾਗਾ, ਕਦੇ ਏਸੀ ਮੰਗਦਾਗਾ, ਕਦੇ ਕੁਝ ਮੰਗਦਾਗਾ, ਕਦੇ ਕੁਝ ਮੰਗਦਾਗਾ। ਤੇ ਹੁਣ ਲੋਕ ਤਾਂ ਇੱਥੋਂ ਤੱਕ ਵੀ ਕਹਿ ਰਹੇ ਆ ਕਿ ਜੇਕਰ ਇਹਨੂੰ ਜ਼ਮਾਨਤ ਨਾ ਮਿਲੀ ਕਿ ਤੁਸੀਂ ਸ਼ਰਤ ਲਾ ਲਓ ਕਿ ਇਹਦਾ ਦਿਮਾਗ ਹੱਲੂਗਾ। ਤੇ ਦੂਸਰੇ ਪਾਸੇ ਭਗਵੰਤ ਮਾਨ ਕਹਿੰਦਾ ਲੋਕ ਮੇਰੇ ਕਹਿੰਦੇ ਕੰਨਾਂ ਦੇ ਵਿੱਚ ਗੱਲ ਆ ਕੇ ਇਹ ਕਹਿੰਦੇ ਆ ਕਿ ਹੁਣ ਤੂੰ ਹੱਥ ਤਾਂ ਪਾ ਲਿਆ, ਕਿਤੇ ਹੁਣ ਛੱਡ ਨਾ ਦੇਈਂ, ਅੱਧ ਵਿਚਾਲੇ ਨਾ ਛੱਡ ਦੀਂ, ਮਸਾਂ ਘੁੱਗੀ ਫਸੀ ਆ। ਤੇ ਤੁਸੀਂ ਉਹ ਕਹਿੰਦਾ ਹੁਣ ਘੁੱਗੀ ਆ ਜਿਹੜੀ, ਉਹਨੂੰ ਜਾਲ ਹੀ ਕਹਿੰਦੇ ਬਹੁਤ ਬੁਰੀ ਤਰ੍ਹਾਂ ਪਾਇਆ ਹੋਇਆਗਾ ਤੇ ਉਹਦਾ ਬਚਣਾ ਮੁਸ਼ਕਲ ਆ। ਤੇ ਉਹ ਚੀਂ ਚੀਂ ਤਾਂ ਜ਼ਰੂਰ ਕਰਦੀ ਆ, ਬਾਹਰ ਵੀ ਕਰਦੀ ਸੀ, ਹੁਣ ਅੰਦਰ ਥੋੜ੍ਹਾ ਜ਼ਿਆਦਾ ਕਰਨ ਲੱਗ ਪਈ, ਕਿਉਂਕਿ ਹੁਣ ਪਹਿਲਾਂ ਖੁੱਲ੍ਹੀ ਸੀ, ਹੁਣ ਥੋੜ੍ਹੀ ਜਿਹੀ ਕੈਦ ਹੋ ਗਈ। ਤੇ ਅਜੇ ਉਹਨੂੰ ਲੱਗਦਾਗਾ ਕਿ ਮੈਨੂੰ ਸਜ਼ਾ ਨਹੀਂ ਹੋਈ। ਮਜੀਠੀਏ ਨੂੰ ਅਜੇ ਇਹ ਲੱਗਦਾ ਕਿ ਮੈਨੂੰ ਬਚਾਇਆ ਜਾਊਗਾ, ਮੈਨੂੰ ਛੱਡਿਆ ਜਾਊਗਾ, ਕਿ ਭਗਵੰਤ ਮਾਨ ਮੇਰੇ ਤੇ ਤਰਸ ਖਾ ਲੂਗਾ। ਭਗਵੰਤ ਮਾਨ ਨੇ ਕੱਲ੍ਹ ਕਲੀਅਰ ਕਰ ਦਿੱਤਾ, ਜਿਹੜਾ ਇਸ ਦੇਸ਼ ਦੇ ਵਿੱਚ ਭੰਗ ਪਾਉਣਾ ਚਾਹੁੰਦਾ, ਜਿਹੜਾ ਇਸ ਦੇਸ਼ ਨੂੰ ਤੋੜਨਾ ਚਾਹੁੰਦਾ, ਜਾਂ ਜਿਹੜਾ ਡਰੱਗ ਵੇਚਦਾਗਾ, ਜਿਨ੍ਹਾਂ ਨੇ ਲੱਖਾਂ ਪੁੱਤ ਮਾਰੇ ਹੋਏ ਆ ਮਾਵਾਂ ਦੇ, ਜਾਂ ਜਿਹੜਾ ਨਸ਼ੇ ਵੇਚ ਕੇ ਕਮਾਈ ਕੀਤੀ ਹੋਈ ਆ, ਜਾਂ ਜਿਨ੍ਹਾਂ ਨੇ ਕਰੋੜਾਂ ਦੇ ਘਪਲੇ ਕੀਤੇ ਹੋਏ ਆ, ਉਹਨਾਂ ਦੇ ਲਈ ਜੇਲ੍ਹ ਆ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਹੁਣ ਇਹਦੇ ਤਹਿਤ ਹੀ ਜਿਹੜਾ ਮਜੀਠੀਆ ਗਾ, ਹੁਣ ਉਹਦੀਆਂ ਚੀਕਾਂ ਨੇ ਜਿਹੜੀਆਂ ਹੁਣ ਥੋੜ੍ਹੇ ਟਾਈਮ ਤੱਕ ਜਿਹੜੀਆਂ ਹੋਰ ਵੱਜਣਗੀਆਂ। ਅਜੇ ਤਾਂ ਜਿਹੜਾ ਹੁਣ ਆ ਤੁਸੀਂ ਹੁਣ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਕਾਨਫਰੰਸ ਹੋ ਕੇ ਹਟੀ ਆ, ਉਹਦੇ ਵਿੱਚ ਬੰਦੀ ਸਿੰਘ ਵੀ ਆਏ ਆ ਕਿ ਜਿਹੜੇ ਸਪੈਸ਼ਲ ਸੱਦੇ ਜਾਂਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਤੁਸੀਂ ਬੋਲਣਾ, ਇੱਥੇ ਤੁਸੀਂ ਹੋਰ ਕੋਈ ਗੱਲ ਨਹੀਂ ਕਰਨੀ। ਕਿੱਡੀ ਸ਼ਰਮ ਦੀ ਤੇ ਘਟੀਆ ਗੱਲ ਆ ਵੀ ਤੁਹਾਡਾ ਕੀ ਪਾਰਟੀਆਂ ਦੇ ਨਾਲ ਲੈਣ ਦੇਣਾ, ਤੁਸੀਂ ਸਾਰੀਆਂ ਜ਼ਿੰਦਗੀਆਂ ਜੇਲ੍ਹਾਂ ਦੇ ਵਿੱਚ ਕੱਟ ਲਈਆਂ, ਤੁਸੀਂ ਕਿਸੇ ਦੇ ਵਿਰੁੱਧ ਬੋਲ ਕੇ ਤੁਸੀਂ ਆਪਣੀ ਇਮੇਜ ਆ ਜਿਹੜੀ ਉਹ ਘਟਾ ਰਹੇ ਹੋ ਲੋਕਾਂ ਦੇ ਅੰਦਰ।
ਤੇ ਜਿਹੜਾ ਇਹ ਬਹੁਤ ਜਿਹੜਾ ਮੰਦਭਾਗਾ ਜਿਹੜਾ ਗੁਰਦੀਪ ਖੇੜਾ ਗਾ, ਮੈਂ ਸਿੱਧੀ ਗੱਲ ਕਰ ਦਿੰਦਾ। ਤੇ ਚਲੋ ਸਤਿਕਾਰ ਸਾਰਿਆਂ ਦਾ, ਸਤਿਕਾਰ ਇਸ ਕਰਕੇ ਆ ਕਿ ਉਹਨਾਂ ਨੇ ਆਪਣੇ ਕੋਈ ਨਿੱਜੀ ਵਾਸਤੇ ਕੁਰਬਾਨੀਆਂ ਨਹੀਂ ਕੀਤੀਆਂ, ਸਿੱਖ ਕੌਮ ਵਾਸਤੇ ਕੀਤੀਆਂ। ਪਰ ਜੇ ਉਹੀ ਸਿੱਖ ਕੌਮ ਦੇ ਗੱਦਾਰਾਂ ਦੀ ਝੋਲੀ ਵਿੱਚ ਬਹਿ ਜੇ, ਜੇ ਉਹੀ ਸਿੱਖ ਕੌਮ ਦੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਸੀ, ਜਿਨ੍ਹਾਂ ਨੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਹੋਵੇ, ਸੌਦਾ ਸਾਧ ਨੂੰ ਮਾਫੀ ਦਿੱਤੀ ਹੋਵੇ ਅਕਾਲ ਤਖਤ ਸਾਹਿਬ ਤੋਂ ਆਪਦੇ ਘਰੇ ਬੁਲਾ ਕੇ, ਉਹੀ ਸੁਖਬੀਰ ਬਾਦਲ ਉਹਨਾਂ ਦੇ ਸੌਦੇ ਸਾਧ ਦੇ ਪੈਰਾਂ 'ਚ ਲਿਟਦਾ ਹੋਵੇ ਤੇ ਅੱਜ ਉਹਦੇ ਜਿਹੜਾ ਦਰ ਤੇ ਆ ਕੇ ਅੱਜ ਉਹ ਵੱਡਾ ਹਿਤੈਸ਼ੀ ਹੋ ਗਿਆ, ਅੱਜ ਬੜਾ ਸੱਚਾ ਸੁੱਚਾ ਹੋ ਗਿਆ। ਵੈਸੇ ਤਾਂ ਇਹਨਾਂ ਦੀ ਪਾਰਟੀ ਵਿੱਚ ਸੁੱਚੇ ਸੁੱਚੇ ਬਹੁਤ ਆ ਤੇ ਜਾਣੀ ਕਿ ਸ਼ਰਮ ਆਉਣੀ ਚਾਹੀਦੀ ਆ। ਤੇ ਹੁਣ ਲੱਗਦਾ ਗਾ ਕਿ ਜਿਹੜਾ ਬਿਕਰਮ ਮਜੀਠੀਆ ਗਾ, ਇਹਨੂੰ ਦੱਸਿਆ ਜਾ ਰਿਹਾ ਕਿ ਜੇਲ੍ਹ ਆ ਜਿਹੜੀ ਉਹ 20 ਸਾਲ ਤੋਂ ਪਲੱਸ ਹੋ ਸਕਦੀ ਆ ਤੇ ਜਿਹੜੀਆਂ ਹੁਣ ਮੁਸ਼ਕਲਾਂ ਨੇ ਇਹਦੀਆਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਤੇ ਹੁਣ ਆਉਣ ਵਾਲੇ ਟਾਈਮ ਵਿੱਚ ਦੇਖਾਂਗੇ ਕਿ ਭਗਵੰਤ ਮਾਨ ਕੀ ਵੱਡਾ ਐਕਸ਼ਨ ਕਰਦਾ ਗਾ, ਕਿਹੜਾ ਉਹਨਾਂ ਦੇ ਕੋਲ ਟੋਕਰਾ ਹੈਗਾ ਜਿਹੜਾ ਭਰਿਆ ਹੋਇਆ ਹੈਗਾ, ਕੀ ਕੁਝ ਉਹਦੇ ਵਿੱਚੋਂ ਨਿਕਲਦਾ ਗਾ। ਇਹ ਤੁਹਾਨੂੰ ਜ਼ਰੂਰ ਜਲਦੀ ਅਸੀਂ ਇਸ ਖਬਰ ਦੇ ਨਾਲ ਬਣੇ ਰਹੋ ਤੁਸੀਂ ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਵੀਡੀਓ ਬੇਸ਼ੱਕ ਸ਼ੇਅਰ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਕਿ ਤੁਹਾਨੂੰ ਜੇਕਰ ਚੰਗੀ ਨਹੀਂ ਲੱਗਦੀ ਬੇਸ਼ੱਕ ਨਾ ਕਰਿਓ, ਪਰ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।